ਕਿੰਨਾ ਕੁ ਪਿਆਰ ਕਰਦੇ ਹੋ dev kharoud ਬਾਈ?
ਪਿਆਰ ਕਰਦੇ ਆਂ, ਬਹੁਤ ਪਿਆਰ ਕਰਦੇ ਆਂ। ਸਵੇਰੇ
ਹੈ?
ਸਿਰਾ ਕਰਾਈ ਪਈ ਆ ਫਿਲਮ ਤਾਂ ਜੀ।
ਕੀ ਬਾਤ ਹੈ। ਫਿਲਮ ਦੇ ਗਾਣੇ ਸੁਣੇ ਤੁਸੀਂ, ਗਾਣੇ ਕਿਵੇਂ ਲੱਗ ਰਹੇ ਆ?
ਗਾਣੇ ਬਹੁਤ ਵਧੀਆ ਜੀ, ਐਕਟਿੰਗ ਵੀ ਬਹੁਤ ਵਧੀਆ ਸਾਰਿਆਂ ਦੀ। ਬਹੁਤ ਵਧੀਆ ਫਿਲਮ ਹੈ।
ਕੀ ਬਾਤ ਹੈ। ਤੁਸੀਂ ਵੀ ਫਿਲਮ ਦੇਖਣ ਆਏ ਹੋ Gandhi 3?
ਹਾਂਜੀ, ਭੋਲੇ ਬਹੁਤ ਜ਼ਿਆਦਾ ਆ ਰਹੀ ਹੈ ਜੀ, ਹੋਰ ਫਿਲਮ ਬਹੁਤ ਘੈਂਟ ਆ ਜੀ।
ਅੱਛਾ ਅੱਛਾ।
ਦੇਖਣ ਦਾ Gandhi 3 ਆਏ ਸੀ, ਉਹ ਟਿਕਟ ਬੁੱਕ ਨਹੀਂ ਹੋਈ, ਸ਼ੋਅ ਫੁੱਲ ਹੋ ਗਿਆ। ਫਿਰ ਅਸੀਂ ਇਸਤਰੀ ਬੁੱਕ ਕਰਤੀ, ਨਾਲ ਉਹ ਬੁੱਕ ਕਰਤੀ।
ਅੱਛਾ ਅੱਛਾ।
ਵੀ ਟਾਈਮ ਪਾਸ ਹੋ ਜੂ, ਪਹਿਲਾਂ ਇਹ ਦੇਖ ਲਾਂਗੇ, ਫਿਰ 4 ਵਜੇ ਸ਼ੋਅ ਦੇਖ ਲਾਂਗੇ ਡਬਲ।
ਕਿਹੜੀ ਫਿਲਮ ਜ਼ਿਆਦਾ ਪਸੰਦ ਕਿਹੜੀ ਹੈ ਮੇਨ?
Gandhi 3।
ਜੀ, Noor Varjot Talks ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਖੁਦ ਨੂਰ ਵਰਜੋਤ। ਤਾਂ ਦੋਸਤੋ, ਪੰਜਾਬੀ ਇੰਡਸਟਰੀ ਵਿੱਚ ਕਹਿ ਲਈਏ ਨਾ ਹੁਣ ਬਹੁਤ ਵੱਡਾ ਬਦਲਾਅ, ਕਿਉਂਕਿ ਜਿਹੜਾ ਬਦਲਾਅ 9 ਸਾਲ ਪਹਿਲਾਂ ਆਇਆ ਸੀ, ਯਾਨੀ ਕਿ ਰੁਪਿੰਦਰ ਗਾਂਧੀ ਫਿਲਮ ਅਸੀਂ ਦੇਖੀ ਸੀ, ਬਹੁਤ ਪਿਆਰ ਉਸ ਨੂੰ ਦਰਸ਼ਕਾਂ ਨੇ ਦਿੱਤਾ ਸੀਗਾ। ਤਾਂ ਹੁਣ rupinder gandhi 3 ਲੈ ਕੇ ਯਾਰਾਂ ਦਾ ਯਾਰ dev kharoud ਆ ਗਏ ਤਾਂ ਅੱਜ ਫਿਲਮ ਰਿਲੀਜ਼ ਹੋਈ ਹੈ ਤੇ ਪਹਿਲਾ ਸ਼ੋਅ ਹੈ। ਸੋ ਅਸੀਂ ਪਹੁੰਚੇ ਹੋਏ ਹਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਦੇ ਲਈ। ਦੇਖਿਆ ਤੇ ਬਹੁਤ ਜ਼ਿਆਦਾ ਮਾਹੌਲ ਬਣਿਆ ਹੋਇਆ, ਲੋਕ ਕਹਿੰਦੇ ਕਿ ਟਿਕਟਾਂ ਵੀ ਜਿਹੜੀਆਂ ਬੁੱਕ ਨਹੀਂ ਸੀ ਹੋ ਰਹੀਆਂ, ਹਾਊਸਫੁੱਲ ਚੱਲ ਰਹੇ ਨੇ, ਤਾਂ ਕਮਾਲ ਦੀ ਕਹਿੰਦੇ ਸਟੋਰੀ ਹੈ। ਸੋ ਆਪਾਂ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਜਾਣਦੇ ਹਾਂ ਉਹਨਾਂ ਦੇ ਰਿਵਿਊਜ਼। ਤੇ ਨੌਜਵਾਨ ਸਾਡੇ ਨਾਲ ਮੌਜੂਦ ਨੇ, ਕਿਹੜੀ ਫਿਲਮ ਦੇਖਣ ਆਏ ਹੋ?
Gandhi 3।
ਕਿਵੇਂ ਲੱਗਦੀ ਹੈ ਫਿਲਮ ਦੇਖਣ ਚ, ਪਹਿਲਾਂ ਨਾਲੋਂ ਜ਼ਿਆਦਾ ਕਰੇਜ਼ ਆ ਰਿਹਾ ਇਸ ਫਿਲਮ?
ਹਾਂਜੀ, ਪਹਿਲਾਂ ਨਾਲੋਂ ਜ਼ਿਆਦਾ ਕਰੇਜ਼ ਹੈ ਇਸ ਫਿਲਮ 'ਚ ਜਾਂ ਵੱਧ ਲੋਕ ਦੇਖ ਰਹੇ ਆ ਕਿ ਇਸ ਨੂੰ। ਸਾਰੇ ਟਿਕਟ ਫੁੱਲ ਹੋ, ਟਿਕਟ ਵੀ ਮਸਾਂ ਮਿਲੀ ਸਾਨੂੰ ਇਸ ਵਾਰ।
ਵੀ ਮਸਾਂ ਮਿਲੀ ਹੈ?
ਹਾਂਜੀ।
ਓ ਵਾਹ। ਅੱਛਾ, ਮੈਨੂੰ ਇਹ ਦੱਸੋ ਕਿ ਤੁਸੀਂ ਫਿਲਮ ਕਹਿ ਲਈਏ dev kharoud ਹੋਣਾ ਵਾਸਤੇ ਦੇਖਣ ਜਾ ਰਹੇ ਹੋ ਜਾਂ ਮਤਲਬ ਵੈਸੇ?
ਵੈਸੇ ਹੀ ਆ ਗਏ ਜੀ ਅਸੀਂ ਤਾਂ, ਅੱਜ ਫ੍ਰੀ ਸੀ ਜਾਂ ਫਿਲਮ ਦੇਖ ਕੇ ਆਉਣੇ ਆ। ਬੀਬੀ ਰਜਨੀ ਦੇਖਣ ਆਏ ਸੀਗੇ, ਉਹ ਟਿਕਟ ਮਿਲੀ ਨਹੀਂ ਉਹਨਾਂ ਦੀ।
ਉਹ ਵੀ ਬੁੱਕ ਹੈ?
ਹਾਂਜੀ।
ਵਾਹ ਜੀ ਵਾਹ ਹੈ।
ਹਾਂਜੀ, ਫਿਰ Gandhi 3 ਦੇਖਣ ਆ ਗਏ ਸੀਗੇ। ਇਹ ਟਿਕਟ ਦੋ ਤਿੰਨ ਫ੍ਰੀ ਸੀ ਦੀਆਂ ਵੀ ਜੀ।
ਅੱਛਾ ਅੱਛਾ।
ਹਾਂਜੀ।
ਚਲੋ ਵਧੀਆ, ਤੁਸੀਂ ਲੱਕੀ ਹੋ, ਤੁਹਾਨੂੰ ਟਿਕਟ ਮਿਲ ਗਈ ਹੈ ਨਾ। ਤਾਂ ਤੁਸੀਂ Gandhi 3 ਦੇਖਣ ਆਏ ਹੋ?
ਦੇਖਣ ਦਾ Gandhi 3 ਆਏ ਸੀ, ਉਹ ਟਿਕਟ ਬੁੱਕ ਨਹੀਂ ਹੋਈ, ਸ਼ੋਅ ਫੁੱਲ ਹੋ ਗਿਆ। ਫਿਰ ਅਸੀਂ ਇਸਤਰੀ ਬੁੱਕ ਕਰਤੀ, ਨਾਲ ਉਹ ਬੁੱਕ ਕਰਤੀ।
ਅੱਛਾ ਅੱਛਾ।
ਵੀ ਟਾਈਮ ਪਾਸ ਹੋ ਜੂ, ਪਹਿਲਾਂ ਇਹ ਦੇਖ ਲਾਂਗੇ, ਫਿਰ 4 ਵਜੇ ਸ਼ੋਅ ਦੇਖ ਲਾਂਗੇ ਡਬਲ।
ਕਿਹੜੀ ਫਿਲਮ ਜ਼ਿਆਦਾ ਪਸੰਦ ਕਿਹੜੀ ਹੈ ਮੇਨ?
Gandhi 3।
ਅੱਛਾ।
ਹਾਂ।
ਤੇ Gandhi 3 ਫਿਰ ਤੁਸੀਂ ਕਿਵੇਂ ਕਿਹਦੇ ਲਈ ਦੇਖਣ ਜਾ ਰਹੇ ਹੋਗੇ? ਗਾਂਧੀ ਦੀ ਸਟੋਰੀ ਤੋਂ ਇਨਸਪਾਇਰ ਹੋਏ ਜਾਂ ਫਿਰ ਤੁਸੀਂ dev kharoud ਕਰਕੇ?
ਘਰੇ ਟਾਈਮ ਪਾਸ ਨਹੀਂ ਹੁੰਦਾ ਸੀ, ਤੰਗ ਆ ਗਏ।
ਅੱਛਾ, ਘਰੇ ਟਾਈਮ ਪਾਸ ਨਹੀਂ ਹੁੰਦਾ।
ਇੱਥੇ ਮਨੋਰੰਜਨ ਬਹੁਤ ਵਧੀਆ।
ਅੱਛਾ, ਮਨੋਰੰਜਨ ਵਧੀਆ।
ਚੱਲ ਲੱਗਿਆ ਰਹਿੰਦਾ ਇੱਥੇ ਆ ਕੇ।
ਦਿਲ ਲੱਗਿਆ ਰਹਿੰਦਾ।
ਕੁੜੀਆਂ ਕਾੜੀਆਂ ਬਹੁਤ ਸੋਹਣੀਆਂ।
ਹਾਂ, ਸੋ ਨੌਜਵਾਨ ਮੇਰੇ ਨਾਲ ਮੌਜੂਦ ਨੇ। ਸੋ ਕਿਵੇਂ ਲੱਗੀ ਭਾਈ ਫਿਲਮ ਤੁਹਾਨੂੰ?
ਫਿਲਮ ਬਹੁਤ ਘੈਂਟ ਆਈ, ਬਹੁਤ ਘੈਂਟ ਐਕਸ਼ਨ ਸੀਗੇ। ਬਹੁਤ ਵਧੀਆ ਫਿਲਮ ਅੱਗੇ ਨਾਲੋਂ।
ਅੱਛਾ।
ਹਾਂਜੀ।
ਫਿਲਮ ਦੇ ਗਾਣੇ ਸੁਣੇ ਤੁਸੀਂ, ਗਾਣੇ ਕਿਵੇਂ ਲੱਗ ਰਹੇ ਆ?
ਗਾਣੇ ਬਹੁਤ ਵਧੀਆ ਜੀ, ਐਕਟਿੰਗ ਵੀ ਬਹੁਤ ਵਧੀਆ ਸਾਰਿਆਂ ਦੀ।
ਅੱਛਾ।
ਬਹੁਤ ਵਧੀਆ ਫਿਲਮ ਹੈ।
ਕੀ ਬਾਤ ਹੈ। ਤੁਸੀਂ ਵੀ ਫਿਲਮ ਦੇਖਣ ਆਏ ਹੋ Gandhi 3?
ਹਾਂਜੀ, ਭੋਲੇ ਬਹੁਤ ਜ਼ਿਆਦਾ ਆ ਰਹੀ ਹੈ ਜੀ, ਹੋਰ ਫਿਲਮ ਬਹੁਤ ਘੈਂਟ ਆ ਜੀ।
ਅੱਛਾ ਅੱਛਾ। ਭੋਲੇ ਨੂੰ ਮਿਸ ਕਰ ਰਹੇ ਹੋ, ਤਾਂ ਹੋਪ ਕਰਦੇ ਹਾਂ ਆਉਣ ਵਾਲੀ ਫਿਲਮ 'ਚ ਸ਼ਾਇਦ ਭੋਲਾ।
ਬਹੁਤ ਜ਼ਿਆਦਾ ਮਿਸ ਕੀਤਾ ਭੋਲੇ ਨੂੰ ਜੀ, ਭੋਲੇ ਦਾ ਰੋਲ ਬਹੁਤ ਵਧੀਆ ਹੁੰਦਾ ਜੀ।
ਕੀ ਬਾਤ ਹੈ। ਤਾਂ dev kharoud ਬਾਈ ਦੀ ਐਕਟਿੰਗ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਸੋਹਣੀ ਐਕਟਿੰਗ ਹੈ ਜੀ, ਉਹਦੇ ਕਰਕੇ ਆਏ ਆ, dev kharoud ਬਾਈ ਕਰਕੇ ਆਏ ਆ ਜੀ।
ਕੀ ਬਾਤ ਹੈ। ਕਿੰਨਾ ਕੁ ਪਿਆਰ ਕਰਦੇ ਹੋ dev kharoud ਬਾਈ?
ਪਿਆਰ ਕਰਦੇ ਆ ਜੀ, ਬਹੁਤ ਪਿਆਰ ਕਰਦੇ ਆ ਜੀ। ਸਵੇਰੇ
ਹੈ?
ਸਿਰਾ ਕਰਾਈ ਪਈ ਆ ਫਿਲਮ ਤਾਂ ਜੀ।
ਕੀ ਬਾਤ ਹੈ। ਨੌਜਵਾਨਾਂ ਨੇ ਪਾਸ ਕਰਤੀ ਹੈ।
ਸੋ ਨੌਜਵਾਨ ਮੁੰਡੇ ਫਿਲਮ ਦੇਖ ਕੇ ਆਏ ਨੇ, ਸੋ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫਿਲਮ ਦੇਖ ਕੇ ਆਏ ਹੋ?
ਹਾਂਜੀ ਮੈਮ।
ਕਿਵੇਂ ਲੱਗੀ?
ਬਹੁਤ ਵਧੀਆ ਜੀ।
ਅੱਛਾ, ਤੇ ਕੀ ਕੁਝ ਵੇਖਣ ਨੂੰ ਮਿਲਿਆ ਫਿਲਮ ਦੇ ਵਿੱਚ ਐਤਕੀ?
ਫਿਲਮ ਨੂੰ ਬਹੁਤ ਅੱਗੇ ਨਾਲ ਬਹੁਤ ਫਰਕ ਹੈ ਜੀ ਫਿਲਮ 'ਚ। ਬਹੁਤ ਵਧੀਆ ਸੀਨ ਦੇਖਣ ਨੂੰ ਮਿਲਿਆ ਜੀ।
ਹਾਂ ਹਾਂ ਐਕਟਿੰਗ ਕਿਵੇਂ ਦੀ ਲੱਗੀ dev kharoud?
ਹਾਂਜੀ ਮੈਮ। ਐਕਟਿੰਗ ਬਹੁਤ ਵਧੀਆ ਜੀ।
ਅੱਛਾ, ਕੋਈ ਫੇਵਰੇਟ ਡਾਇਲੌਗ?
ਫੇਵਰੇਟ ਡਾਇਲੌਗ ਮੈਮ ਸਾਰੀ ਐਕਟਿੰਗ ਵਧੀਆ ਸੀ, ਸਾਰੇ ਡਾਇਲੌਗ।
ਵਾਹਵਾ ਇਕੱਠ ਹੋ ਗਿਆ ਮੁੰਡਿਆਂ ਦਾ, ਦੇਖਣ 'ਚ ਲੱਗ ਰਿਹਾ ਵੀ ਕਾਫੀ ਕਰੇਜ਼ ਸੀਗਾ। ਭਾਜੀ, ਫਿਲਮ ਦੇਖ ਕੇ ਆਏ ਹੋ, ਕਿਵੇਂ ਲੱਗਿਆ?
ਹਾਂ, ਬਹੁਤ ਵਧੀਆ ਫਿਲਮ ਹੈ ਜੀ। ਬਹੁਤ ਵਧੀਆ ਸਟੋਰੀ, ਬਹੁਤ ਵਧੀਆ ਹੈ।
ਅੱਛਾ, ਤੇ ਨੌਜਵਾਨਾਂ ਨੂੰ ਦੇਖਣੀ ਚਾਹੀਦੀ ਹੈ ਫਿਲਮ?
ਹਾਂ, ਵੀ ਸਾਰਿਆਂ ਨੂੰ ਦੇਖਣ ਵਾਲੀ ਫਿਲਮ ਹੈ।
ਅੱਛਾ, ਗਾਂਧੀ ਫਿਲਮ ਦੇ ਵਿੱਚ ਕੀ ਸਟੋਰੀ ਬਿਆਨ ਕੀਤੀ ਗਈ, ਮੋਟੀ ਮੋਟੀ ਤੁਸੀਂ ਕਿੰਨਾ ਕੁ ਸਮਝਿਆ ਉਹਨੂੰ?
ਵੀ ਮੋਟੀ ਮੋਟੀ ਜਿਵੇਂ ਵੀ ਆਪਣੀ ਯਾਰੀ ਦੋਸਤੀ ਹੋ ਗਈ, ਯਾਰੀ ਦੋਸਤੀ ਨਿਭਾਉਣ ਵਾਲਾ ਕੰਮ ਹੋ ਗਿਆ। ਵੀ ਉਹ ਥੋੜੇ ਦਿਨ ਮਿਲਿਆ ਉਹਨੂੰ ਵੀ ਉਸ ਬੰਦੇ ਨੂੰ, ਵੀ ਉਹਨੇ ਆਪਣਾ ਫਰਜ਼, ਵੀ ਆਪਣਾ ਸਾਰਾ ਫਰਜ਼ ਪੂਰਾ ਕੀਤਾ ਉਹਨੇ।
ਅੱਛਾ, ਮਤਲਬ ਯਾਰੀ ਦੋਸਤੀ ਬਹੁਤ ਜ਼ਰੂਰੀ ਚੀਜ਼ ਆ ਨਾ?
ਹਾਂ, ਬਹੁਤ ਜ਼ਰੂਰੀ ਸੀ।
ਤੁਸੀਂ ਆਪਣੇ ਯਾਰਾਂ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
ਯਾਰਾਂ ਨੂੰ ਬਹੁਤ ਪਿਆਰ ਕਰਦੇ ਹਾਂ, ਵਧੀਆ, ਸਾਰੇ ਵਧੀਆ ਨੇ।
ਸਹੀ ਗੱਲ ਹੈ। ਸੋ ਫਿਲਮ ਦੇਖ ਕੇ ਆਏ ਹੋ gandhi 3, ਕਿਵੇਂ ਲੱਗੀ?
ਬਹੁਤ ਸੋਹਣੀ।
ਅੱਛਾ, ਤੇ ਕਿਵੇਂ ਦਾ ਕਿਰਦਾਰ, ਇੱਧਰ ਨੂੰ ਆ ਜਾਓ ਮਾੜਾ ਜਿਹਾ ਘੁੰਮ ਕੇ, ਤੁਸੀਂ ਵੀ ਆ ਜਾਓ। ਕਿਵੇਂ ਦਾ ਲੱਗਿਆ ਕਿਰਦਾਰ ਤੁਹਾਨੂੰ dev kharoud ਦਾ?
ਬਹੁਤ ਓਕੇ।
ਬਹੁਤ ਵਧੀਆ।
ਅੱਛਾ, ਤੇ ਜਿਹੜੀ 9 ਸਾਲ ਪਹਿਲਾਂ ਫਿਲਮ ਦੇਖੀ ਸੀ, ਇਹਦੇ ਤੇ ਇਹਦੇ ਵਿੱਚ ਕੀ ਫਰਕ ਹੈ?
ਬਹੁਤ ਫਰਕ ਹੈ ਜੀ।
ਅੱਛਾ, ਕੀ?
ਭੋਲਾ ਹੈ।
ਭੋਲਾ ਹੈ ਨਹੀਂ?
ਭੋਲੇ ਨੂੰ ਬਹੁਤ ਮਿਸ ਕੀਤਾ ਜੀ।
ਭੋਲੇ ਨੂੰ ਮਿਸ ਕਰ ਰਹੇ ਹੋ ਬਹੁਤ ਜ਼ਿਆਦਾ।
ਬਹੁਤ।
ਅੱਛਾ, ਤੇ ਫਿਲਮ ਦੇ ਵਿੱਚ ਗਾਣੇ, ਐਕਟਿੰਗ, ਕਿੰਨੇ ਨੰਬਰ ਦੇਣਾ ਚਾਹੋਗੇ?
100।
100/100? ਮਤਲਬ ਕਿ ਆਉਣ ਵਾਲੇ ਟਾਈਮ 'ਚ ਜੇ ਗਾਂਧੀ ਦਾ ਪਾਰਟ 4 ਵੀ dev kharoud ਬਣਾਉਣ ਬਾਰੇ ਸੋਚਣ ਤਾਂ ਆਉਣਾ ਚਾਹੀਦਾ ਹੈਗਾ?
ਹਾਂਜੀ, ਜ਼ਰੂਰ।
ਅੱਛਾ, ਮੈਨੂੰ ਮੋਟਾ ਮੋਟਾ ਕੀ ਸਮਝ ਕੇ ਆਏ ਹੋ ਤੁਸੀਂ ਫਿਲਮ ਦੇ ਵਿੱਚੋਂ?
ਫਿਲਮ ਦੇ ਵਿੱਚ ਕੀ ਸਮਝਿਆ ਜੀ?
ਐਂਟਰਟੇਨਮੈਂਟ ਹੀ ਹੋਇਆ ਨਾ?
ਹਾਂਜੀ, ਐਂਟਰਟੇਨਮੈਂਟ ਬਹੁਤ।
ਬਹੁਤ ਇੱਕ ਚੰਗਾ ਮੈਸੇਜ ਲੈ ਕੇ ਫਿਲਮ ਆਈ ਹੈ, ਯਾਰੀ ਦੋਸਤੀ ਤੇ ਜਿੰਨਾ ਕੁ ਮੈਂ ਸਮਝ ਪਾ ਰਹੀ ਹੈਗੀ। ਸੋ ਨੌਜਵਾਨ ਆਏ ਨੇ, ਦੇਖੋ ਕਿੰਨਾ ਜਨੂਨ ਹੈਗਾ ਇਹਨਾਂ ਦੇ ਵਿੱਚ। ਸੋ ਮੈਂ ਅੱਗੇ ਗੱਲਬਾਤ, ਆ ਜਾਓ, ਇੱਧਰ ਆ ਜਾਓ। ਆ ਤਾਂ ਪੱਕਾ ਸਕੂਲੋਂ ਬੰਕ ਮਾਰ ਅੱਛਾ, ਕਾਲਜ ਤੋਂ ਬੰਕ ਮਾਰ ਕੇ ਆਏ ਹੋ ਫਿਲਮ ਦੇਖਣ ਵਾਸਤੇ?
ਕਾਲਜ ਤੋਂ ਆਇਆ ਜੀ। ਹਾਂਜੀ।
ਹਾਂਜੀ।
ਅੱਛਾ, ਤੇ ਬਾਈ ਕਿਵੇਂ ਲੱਗੀ ਫਿਲਮ ਫਿਰ ਗਾਂਧੀ?
ਬਹੁਤ 100/100
ਹੈ?
ਚਿੱਪ ਕੱਢਦੀ ਹੈ ਜੀ।
ਕੀ ਬਾਤ ਹੈ। ਤੇ ਫਿਰ ਸਾਰੀ ਸਟੋਰੀ, ਫਿਲਮ, ਡਾਇਲੌਗ ਕੀ ਵਧੀਆ ਲੱਗਿਆ ਸਭ ਨਾਲੋਂ?
ਸਾਰਾ ਕੁਝ ਹੀ ਵਧੀਆ ਫਿਲਮ।
ਅੱਛਾ, ਕਿਵੇਂ ਲੱਗੀ ਬਈ ਫਿਲਮ ਤੁਹਾਨੂੰ ਸਾਰਿਆਂ ਨੂੰ?
dev kharoud ਦੀ ਐਕਟਿੰਗ ਬਹੁਤ ਵਧੀਆ ਸੀ।
ਸੋਹਣਾ ਮੈਸੇਜ ਲੈ ਕੇ ਆਈ ਹੈ ਫਿਲਮ ਇੱਕ।
ਹਾਂਜੀ, ਬਹੁਤ ਸੋਹਣਾ।
ਸੋ ਗਾਂਧੀ 4 ਵੀ ਆਉਣੀ ਚਾਹੀਦੀ ਹੈ ਤੁਹਾਡੇ ਕੋਲ। ਰੌਣਕ ਮੇਲਾ ਲੱਗਿਆ ਹੋਇਆ ਹੈ।